ਕੌਮ ਦੇ ਮਾਣ ਮੱਤੇ ਇਤਿਹਾਸ ਦੀ ਆਪਾਂ ਲੜੀਵਾਰ ਵਿਚਾਰਾਂ ਜੋ ਪਿਛਲੇ ਦਿਨਾਂ ਤੋਂ ਸਾਂਝੀਆਂ ਕਰਦੇ ਆ ਰਹੇ ਹਾਂ, ਔਰ ਅੱਜ ਆਪਾਂ ਜਿਸ ਵਿਸ਼ੇ ਤੇ ਵਿਚਾਰਾਂ ਸਾਂਝੀਆਂ ਕਰਨੀਆਂ ਨੇ, ਉਹ ਮਾਤਾ ਗੁਜਰ ਕੌਰ ਇੱਕ ਜਾਂਬਾਜ਼ ਮਾਂ। ਇਸ ਵਿਸ਼ੇ ਤੇ ਆਪਾਂ ਅੱਜ ਵਿਚਾਰਾਂ ਸਾਂਝੀਆਂ ਕਰਨੀਆਂ ਨੇ। ਔਰ ਇਹਨਾਂ ਵਿਚਾਰਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਫਿਰ ਤੁਹਾਨੂੰ ਇੱਕ ਨਿੱਕੀ ਜਿਹੀ ਬੇਨਤੀ ਕਰੂੰਗਾ ਕਿ ਆਪਦੇ ਮਨਾਂ ਦੇ ਅੰਦਰ ਇੱਕ ਤਸਵੀਰ, ਅੱਜ ਬਹੁਤ ਸਾਰੀਆਂ ਤਸਵੀਰਾਂ ਬਣਨੀਆਂ ਨੇ ਆਪਣੇ ਮਨਾਂ ਦੇ ਅੰਦਰ, ਔਰ ਉਹ ਤਸਵੀਰਾਂ ਤੁਸੀਂ ਜ਼ਰੂਰ ਆਪਦੇ ਮਨਾਂ ਦੇ ਅੰਦਰ ਬਣਾਉਣੀਆਂ ਨੇ। ਤੁਸੀਂ ਉਸ ਤਸਵੀਰਾਂ ਦੇ ਹਾਣੀ ਹੋਣੇ ਚਾਹੀਦੇ ਹੋ। ਉਹ ਤਸਵੀਰਾਂ ਕਿਹੜੀਆਂ ਨੇ? ਉਹ ਹੈਗੀ ਹੈ ਸਾਡੀ ਨੰਦਾਂ ਦੀ ਪੁਰੀ, ਅਨੰਦਪੁਰ ਸਾਹਿਬ। ਪਹਿਲੀ ਤਸਵੀਰ ਤੁਹਾਡੇ ਮਨ ਦੇ ਅੰਦਰ ਆਊਗੀ ਗੁਰੂ ਤੇਗ ਬਹਾਦਰ ਸਾਹਿਬ ਦੁਆਰਾ ਚੱਕ ਨਾਨਕੀ ਦਾ ਵਸਾਉਣਾ। ਚੱਕ ਨਾਨਕੀ ਜਿਹੜਾ ਅੱਗੇ ਜਾ ਕੇ ਅਨੰਦਪੁਰ ਸਾਹਿਬ ਜਿਸ ਦਾ ਨਾਮ ਪਿਆ ਸੀ। ਔਰ ਪਹਿਲੀ ਤਸਵੀਰ ਦੇ ਵਿੱਚ ਤੁਹਾਡੇ ਮਨਾਂ ਦੇ ਅੰਦਰ ਉਸ ਆਨੰਦਾਂ ਦੀ ਪੁਰੀ ਦੇ ਵਿੱਚ ਕੀਰਤਨ ਦੀਆਂ ਧੁਨਾਂ ਉਹ ਵੱਜ ਰਹੀਆਂ ਨੇ, ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ। ਪਹਿਲੀ ਤਸਵੀਰ ਆਪਣੇ ਮਨਾਂ ਦੇ ਅੰਦਰ ਇਹ ਹੈ। ਦੂਜੀ ਤਸਵੀਰ ਸਾਡੇ ਮਨਾਂ ਦੇ ਅੰਦਰ ਆਊਗੀ 1699 ਦਾ ਉਹ ਸਮਾਂ, ਵਿਸ਼ਾਲ ਇਕੱਠ ਉਸ ਆਨੰਦਾਂ ਦੀ ਪੁਰੀ ਦੇ ਵਿੱਚ, ਔਰ ਉਸ ਵਿਸ਼ਾਲ ਇਕੱਠ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਜ ਸੀਸ ਦੀ ਮੰਗ ਕਰ ਰਹੇ ਆ, ਪੰਜ ਸਿਰਾਂ ਦੀ ਮੰਗ ਕਰ ਰਹੇ ਆ। ਖਾਲਸਾ ਪੰਥ ਦੀ ਸਥਾਪਨਾ ਹੋ ਰਹੀ ਹੈ ਉਸ ਆਨੰਦਾਂ ਦੀ ਪੁਰੀ ਦੇ ਵਿੱਚੋਂ। ਔਰ ਤੀਜੀ ਤਸਵੀਰ ਤੁਹਾਡੇ ਮਨਾਂ ਦੇ ਅੰਦਰ ਹੋਊਗੀ ਉਸ ਆਨੰਦਾਂ ਦੀ ਪੁਰੀ ਦੇ ਵਿੱਚ, ਜਿਸ ਦੇ ਵਿੱਚ ਹਮੇਸ਼ਾ ਆਨੰਦ ਵਸਦਾ ਸੀ, ਜਿੱਥੇ ਹਮੇਸ਼ਾ ਬਾਣੀ ਦਾ ਪ੍ਰਵਾਹ ਚੱਲਦਾ ਸੀ, ਅੱਜ ਉਸ ਆਨੰਦਾਂ ਦੀ ਪੁਰੀ ਦੇ ਅੰਦਰ ਜਿਹੜੀਆਂ ਸ਼ਮਸ਼ੀਰਾਂ ਨੇ, ਤੇਗਾਂ ਲਿਸ਼ਕ ਰਹੀਆਂ ਨੇ, ਔਰ ਉਹਨਾਂ ਤੇਗਾਂ ਦੇ ਵਿੱਚੋਂ ਨਿਕਲਦੀ ਰੌਸ਼ਨੀ ਉਸ ਪੂਰੀ ਆਨੰਦਾਂ ਦੀ ਪੁਰੀ ਦੇ ਉੱਪਰ ਬੱਦਲ ਛਾ ਰਹੀ ਹੈ। ਬੱਦਲ ਜਿਹੜੇ ਆ ਉਹ ਸ਼ਮਸ਼ੀਰਾਂ ਦੇ ਨਾਲ ਛਾ ਰਹੇ ਨੇ ਉਸ ਆਨੰਦਾਂ ਦੀ ਪੁਰੀ ਦੇ ਅੰਦਰ। ਜਿਸ ਆਨੰਦਾਂ ਦੀ ਪੁਰੀ ਦੇ ਅੰਦਰ ਕੀਰਤਨ ਦੀਆਂ ਧੁਨਾਂ ਵੱਜਦੀਆਂ ਸਨ, ਅੱਜ ਉਸ ਆਨੰਦਾਂ ਦੀ ਪੁਰੀ ਦੇ ਵਿੱਚੋਂ ਤਲਵਾਰਾਂ ਦੀਆਂ ਆਵਾਜ਼ਾਂ ਗੂੰਜਦੀਆਂ ਨੇ। ਔਰ ਉਹ ਤਲਵਾਰਾਂ ਦੀਆਂ ਆਵਾਜ਼ਾਂ ਕੈਸੀਆਂ ਨੇ? ਉਹ ਤਲਵਾਰਾਂ ਦੀਆਂ ਆਵਾਜ਼ਾਂ ਨੇ, ਕਿਲ੍ਹੇ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ, ਸਿੱਖ ਨੇ, ਔਰ ਬਾਹਰਲੇ ਪਾਸੇ ਪਹਾੜੀ ਰਾਜੇ ਚੜ੍ਹ ਕੇ ਆਏ ਨੇ ਮੁਗਲ ਫੌਜਾਂ ਦੇ ਨਾਲ। ਇਹ ਉਹ ਪਹਾੜੀ ਰਾਜੇ ਨੇ ਜਿਨ੍ਹਾਂ ਨੇ ਬਹੁਤ ਸਾਰੀਆਂ ਕਸਮਾਂ ਖਾਧੀਆਂ ਸਨ, ਪਰ ਉਹ ਆਪਦੀਆਂ ਕਸਮਾਂ ਤੇ ਖਰੇ ਨਹੀਂ ਉਤਰੇ। ਉਹਨਾਂ ਨੇ ਆਪਦੀਆਂ ਕਸਮਾਂ ਤੋੜ ਦਿੱਤੀਆਂ ਸਨ।
ਆਪਾਂ ਪਿਛਲੇ ਦਿਨੀਂ ਇਤਿਹਾਸ ਸਾਂਝਾ ਕੀਤਾ ਸੀ ਨਾ ਵੀ ਮਾਤਾ ਗੁਜਰ ਕੌਰ ਨੇ ਗੁਰੂ ਗੋਬਿੰਦ ਸਿੰਘ ਨੂੰ ਧਾਰਮਿਕ ਸਿੱਖਿਆ ਵੀ ਦਿੱਤੀ ਸੀ ਔਰ ਸ਼ਸਤਰ ਵਿੱਦਿਆ ਦਾ ਵੀ ਪ੍ਰਬੰਧ ਕਰਵਾਇਆ ਸੀ ਔਰ ਉੱਥੇ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਾਫ ਕਰਨਾ ਵੀ ਸਿਖਾਇਆ ਸੀ ਮਾਤਾ ਗੁਜਰ ਕੌਰ ਨੇ। ਪਰ ਉਹੀ ਗੱਲ ਫੇਰ ਸੀ ਕਿ ਪਹਾੜੀ ਰਾਜੇ ਆਪਦੀਆਂ ਕਸਮਾਂ ਤੋੜ ਦਿੰਦੇ ਸਨ, ਉਹ ਫਿਰ ਚੜ੍ਹ ਕੇ ਆ ਜਾਂਦੇ ਸਨ। ਹੁਣ ਘੇਰਾ ਲੰਮਾ ਹੈ। ਹੁਣ ਤੁਹਾਡੇ ਮਨਾਂ ਦੇ ਅੰਦਰ ਨਾ, ਹੁਣ ਤੁਸੀਂ ਆਪਦੇ ਆਪ ਨੂੰ ਮਹਿਸੂਸ ਕਰੋਗੇ ਵੀ ਅਸੀਂ ਉਸ ਸਮੇਂ ਦੇ ਹਾਣੀ ਹੋ ਚੁੱਕੇ ਹਾਂ, ਵੀ ਬਾਹਰ ਮੁਗਲ ਫੌਜਾਂ ਨੇ, ਪਹਾੜੀ ਰਾਜੇ ਚੜ੍ਹ ਕੇ ਆਏ ਹੋਏ ਨੇ, ਅੰਦਰ ਸਿੱਖ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਰਿਵਾਰ ਦੇ ਸਮੇਤ ਬੈਠੇ ਨੇ। ਹੁਣ ਬਾਹਰੋਂ ਕਿਲ੍ਹੇ ਦੀ ਜਦੋਂ ਘੇਰਾਬੰਦੀ ਹੋ ਚੁੱਕੀ ਆ ਨਾ, ਤਾਂ ਰਸਦਾਂ ਅੰਦਰੋਂ ਜਾਣੋਂ ਬੰਦ ਕਰ ਦਿੱਤੀਆਂ। ਕੋਈ ਰਸਦ ਅੰਦਰ ਨਹੀਂ ਜਾ ਰਹੀ, ਪਾਣੀ ਅੰਦਰ ਨਹੀਂ ਜਾ ਰਿਹਾ। ਉਹ ਵਾਰ-ਵਾਰ ਪਹਾੜੀ ਰਾਜੇ ਇਸ ਚੀਜ਼ ਤੇ ਬਜਿੱਦ ਨੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਲ੍ਹੇ ਨੂੰ ਛੱਡ ਦੇਣ। ਔਰ ਇੱਕ ਤਸਵੀਰ ਤੁਹਾਡੇ ਸਾਹਮਣੇ ਆਊਗੀ ਅੱਗੇ ਜਾ ਕੇ, ਜਦੋਂ ਪਰਿਵਾਰ ਵਿਛੜਦਾ, ਮਤਲਬ ਇਸ ਆਨੰਦਾਂ ਦੀ ਪੁਰੀ ਦੇ ਵਿੱਚੋਂ ਹਮੇਸ਼ਾ ਦੇ ਲਈ ਪਰਿਵਾਰ ਨੇ ਇੱਥੋਂ ਚਲੇ ਜਾਣਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਚੀਜ਼ ਨੂੰ ਜਾਣਦੇ ਨੇ ਕਿ ਇਸ ਆਨੰਦਾਂ ਦੀ ਪੁਰੀ ਦੇ ਵਿੱਚ ਵਾਪਸ ਮੁੜ ਕੇ ਅਸੀਂ ਇਸ ਪਰਿਵਾਰ ਨੇ ਨਹੀਂ ਆਉਣਾ। ਇੱਕ ਤਸਵੀਰ ਐਸੀ ਵੀ ਬਣਨੀ ਹੈ ਅੱਗੇ ਜਾ ਕੇ। ਪਹਾੜੀ ਰਾਜਿਆਂ ਨੇ ਕਸਮਾਂ ਖਾਧੀਆਂ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿਹਾ ਕਿ ਤੁਸੀਂ ਇਸ ਕਿਲ੍ਹੇ ਦੇ ਵਿੱਚੋਂ ਬਾਹਰ ਆ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਔਰ ਅੰਦਰ ਜਿਹੜੇ ਸਿੱਖ, ਜਦੋਂ ਰਸਦਾਂ ਜਾਣੀਆਂ ਬੰਦ ਹੋ ਗਈਆਂ, ਖਾਣ ਪੀਣ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਗਰੀ ਅੰਦਰ ਨਹੀਂ ਪਹੁੰਚੀ, ਭੁੱਖੇ ਭਾਣੇ ਸਿੱਖ ਉਹ ਮਾਤਾ ਗੁਜਰ ਕੌਰ ਕੋਲੇ ਜਾਂਦੇ ਨੇ। ਪਰ ਅੱਗੋਂ ਮਾਤਾ ਗੁਜਰ ਕੌਰ ਨੇ ਉਹਨਾਂ ਨੂੰ ਇੱਕੋ ਹੀ ਚੀਜ਼ ਕਹੀ ਸੀ ਕਿ ਇਹ ਜਿਹੜੀ ਭੁੱਖ ਪਿਆਸ ਆ ਨਾ, ਇਹ ਸਾਨੂੰ ਨਹੀਂ ਡੋਲ ਸਕਦੀ। ਇਹ ਜਿਹੜਾ ਸਾਡਾ ਸਿਦਕ ਹੈ ਨਾ, ਅਸੀਂ ਇਸ ਚੀਜ਼ ਤੋਂ ਡੋਲ ਨਹੀਂ ਸਕਦੇ ਗੇ। ਫਿਰ ਕੀ ਹੋ ਸਕਦਾ ਕਿ ਅਸੀਂ ਭੁੱਖੇ ਪਿਆਸੇ ਰਹਿ ਜਾਵਾਂਗੇ ਤਾਂ ਫਿਰ ਕੀ ਹੈ? ਪਰ ਸਾਡਾ ਗੁਰੂ ਦੇ ਅੰਦਰ ਵਿਸ਼ਵਾਸ ਹੈ, ਗੁਰੂ ਸਾਡੀ ਬਾਂਹ ਜ਼ਰੂਰ ਪਕੜੇਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੇ ਮਾਤਾ ਗੁਜਰ ਕੌਰ ਜਾਂਦੇ ਨੇ। ਉਹਨਾਂ ਨੇ ਸਾਰੀ ਜਿਹੜੀ ਸਿੱਖਾਂ ਨੇ ਉਹਨਾਂ ਕੋਲੇ ਬੇਨਤੀ ਕੀਤੀ ਸੀ, ਉਸ ਬੇਨਤੀ, ਉਸ ਫਰਿਆਦ ਨੂੰ ਲੈ ਕੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੇ ਜਾਂਦੇ ਆ ਨਾ ਮਾਤਾ ਗੁਜਰ ਕੌਰ, ਵੀ ਹੁਣ ਸਿੱਖ ਜਿਹੜੇ ਉਹ ਕਹਿ ਰਹੇ ਨੇ ਕਿ ਭੁੱਖੇ ਪਿਆਸੇ ਸਾਡੇ ਤੋਂ ਹੁਣ ਜੰਗ ਹੈ ਜਿਹੜੀ ਉਹ ਨਹੀਂ ਲੜੀ ਜਾਣੀ, ਤਾਂ ਆਪਾਂ ਇਸ ਕਿਲ੍ਹੇ ਨੂੰ ਛੱਡ ਦਈਏ। ਪਰ ਅੱਗੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਾਣੀ ਜਾਣ ਸਨ। ਉਹਨਾਂ ਨੂੰ ਪਤਾ ਸੀ ਕਿ ਇਹ ਜਿਹੜੇ ਪਹਾੜੀ ਰਾਜੇ ਤੇ ਮੁਗਲ ਆ ਨਾ, ਇਹ ਕਸਮਾਂ ਖਾਂਦੇ ਨੇ, ਫਿਰ ਤੋੜ ਦਿੰਦੇ ਨੇ, ਫਿਰ ਖਾਂਦੇ ਨੇ, ਫਿਰ ਤੋੜ ਦਿੰਦੇ ਨੇ। ਇਹ ਬੇਇਤਬਾਰੇ ਨੇ, ਇਹਨਾਂ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ। ਔਰ ਇਸ ਚੀਜ਼ ਦਾ ਜਿਹੜਾ ਪ੍ਰਤੱਖ ਪ੍ਰਮਾਣ ਦਿਖਾਉਣਾ ਚਾਹੁੰਦੇ ਸਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਉਹਨਾਂ ਨੇ ਕਿਲ੍ਹੇ ਦੇ ਅੰਦਰੋਂ ਗੱਡੇ ਤਿਆਰ ਕੀਤੇ ਔਰ ਉਹਨਾਂ ਗੱਡਿਆਂ ਦੇ ਵਿੱਚ ਨਾ ਇਕੱਲੇ ਖਾਲੀ ਲੀਰਾਂ ਜਾਂ ਕੱਪੜੇ ਆਦਿ ਸਨ, ਹੋਰ ਕੁਝ ਨਹੀਂ ਉਹਨਾਂ ਗੱਡਿਆਂ ਦੇ ਵਿੱਚ ਸਨ। ਔਰ ਉਹਨਾਂ ਨੇ ਉਹ ਗੱਡੇ ਬਾਹਰ ਕਿਲ੍ਹੇ ਦੇ ਵਿੱਚੋਂ ਕੱਢ ਦਿੱਤੇ।
ਤੇ ਪਹਾੜੀ ਰਾਜਿਆਂ ਨੂੰ ਇਸ ਚੀਜ਼ ਦਾ ਇਹ ਹੋ ਗਿਆ ਵੀ ਹਾਂ, ਹੁਣ ਗੁਰੂ ਜਿਹੜੇ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਉਹ ਕਿਲ੍ਹਾ ਛੱਡ ਰਹੇ ਨੇ। ਤੇ ਉਹਨਾਂ ਨੇ ਕਸਮਾਂ ਤੋੜ ਕੇ ਉਹਨਾਂ ਹਮਲਾ ਕਰ ਦਿੱਤਾ। ਹੁਣ ਗੱਡਿਆਂ ਦੇ ਵਿੱਚੋਂ ਤਾਂ ਕੁਝ ਵੀ ਨਹੀਂ ਨਿਕਲਣਾ ਸੀਗਾ। ਉਹ ਇਸ ਚੀਜ਼ ਦੀ ਤਾਂਘ ਵਿੱਚ ਸਨ ਕਿ ਇਹਦੇ ਵਿੱਚ ਬੇਸ਼ੁਮਾਰ ਕੀਮਤੀ ਸਮਾਨ ਹੋਵੇਗਾ ਗੁਰੂ ਘਰ ਦਾ, ਪਰ ਉਹ ਅੰਦਰੋਂ ਕੁਝ ਵੀ ਨਹੀਂ ਨਿਕਲਿਆ, ਇਕੱਲੇ ਕੱਪੜੇ ਸਨ। ਉਹ ਪ੍ਰਤੱਖ ਪ੍ਰਮਾਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਿੱਖਾਂ ਨੂੰ ਦਿਖਾਉਣਾ ਚਾਹੁੰਦੇ ਸਨ ਕਿ ਇਹ ਮੁਗਲ ਆ ਜਿਹੜੇ ਆਪਦੀਆਂ ਕਸਮਾਂ ਤੇ ਨਹੀਂ ਖਰੇ ਉਤਰਦੇ, ਇਹ ਸੱਚੇ ਮੁਗਲ ਹੈ ਹੀ ਨਹੀਂ, ਇਹਨਾਂ ਨੇ ਕਸਮਾਂ ਤੋੜ ਦੇਣੀਆਂ ਨੇ। ਤੇ ਜਦੋਂ ਇਸ ਚੀਜ਼ ਦਾ ਸਿੱਖਾਂ ਨੇ ਦੇਖਿਆ ਵੀ ਹਾਂ, ਵਾਕਈ ਸਹੀ ਗੱਲ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਸ ਚੀਜ਼ ਦਾ ਸਾਨੂੰ ਕਿਹਾ ਸੀਗਾ ਵੀ ਇਹਨਾਂ ਨੇ ਕਸਮਾਂ ਤੋੜ ਦੇਣੀਆਂ ਨੇ, ਔਰ ਉਹਨਾਂ ਨੇ ਕਸਮਾਂ ਤੋੜ ਦਿੱਤੀਆਂ ਨੇ। ਤਾਂ ਉਹ ਸਿੱਖਿਆ ਜਿਹੜੀ ਮਾਤਾ ਗੁਜਰ ਕੌਰ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿਖਾਈ ਸੀ, ਛੋਟੀ ਉਮਰੇ ਸਿਖਾਈ ਸੀ, ਉਹੀ ਸਿੱਖਿਆ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਉਹ ਇਕੱਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਾਸਤੇ ਨਹੀਂ ਸੀ, ਉਹ ਸਮੁੱਚੇ ਪੰਥ ਵਾਸਤੇ ਸੀ, ਸਮੁੱਚੀ ਮਾਨਵਤਾ ਵਾਸਤੇ ਸੀ। ਔਰ ਉਸ ਚੀਜ਼ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ। ਭੁੱਖ ਪਿਆਸ ਸਾਡੇ ਸਿਦਕ ਨੂੰ, ਸਾਡੇ ਈਮਾਨ ਨੂੰ ਨਹੀਂ ਡੁਲਾ ਸਕਦੀ। ਤਾਂ ਮਾਤਾ ਗੁਜਰ ਕੌਰ ਦੀ ਇਹੀ ਸਿੱਖਿਆ ਕਿ ਗੁਰੂ ਗੋਬਿੰਦ ਸਿੰਘ ਨੂੰ ਜਿਹੜਾ ਪਹਾੜੀ ਰਾਜਿਆਂ ਦਾ ਪਤਾ ਸੀਗਾ ਵੀ ਉਹਨਾਂ ਨੇ ਕਸਮਾਂ ਤੋੜ ਦੇਣੀਆਂ ਨੇ, ਉਸ ਦੇ ਮਗਰ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਦੇ ਮਗਰ ਮਾਤਾ ਗੁਜਰ ਕੌਰ ਦੀ ਸਿੱਖਿਆ ਸੀ। ਇਸੇ ਕਰਕੇ ਉਹਨਾਂ ਨੂੰ ਆਪਾਂ ਉਸ ਦਿਨ ਵਿਲੱਖਣ ਸ਼ਖਸੀਅਤ ਦੇ ਨਾਮ ਨਾਲ ਆਪਾਂ ਵਿਚਾਰਾਂ ਸਾਂਝੀਆਂ ਕੀਤੀਆਂ ਸਨ। ਜਾਂਬਾਜ਼ ਮਾਂ ਆਪਾਂ ਇਸ ਕਰਕੇ ਕਹਿੰਦੇ ਆ ਕਿ ਉਹਨਾਂ ਨੇ ਯੁੱਧ ਦੇ ਦੌਰਾਨ ਯੁੱਧ ਨੀਤੀ ਵੀ, ਮਤਲਬ ਉਹੀ ਗੱਲ ਹੈ, ਪਰਮਾਤਮਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਹੁਤ ਵੱਡੇ ਯੋਧੇ ਹੋਏ ਨੇ, ਉਹਨਾਂ ਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ ਨੇ ਔਰ ਜਿੱਤੇ ਵੀ ਨੇ। ਸੋ ਜਿੱਥੇ ਮਾਤਾ ਗੁਜਰ ਕੌਰ ਇੱਕ ਵਿਲੱਖਣ ਸ਼ਖਸੀਅਤ ਸਨ, ਉੱਥੇ ਹੀ ਮਾਤਾ ਗੁਜਰ ਕੌਰ ਇੱਕ ਜਾਂਬਾਜ਼ ਮਾਂ ਵੀ ਸਨ ਔਰ ਉਹ ਹਮੇਸ਼ਾ ਰਹਿਣਗੇ। ਇਹੀ ਆਨੰਦਾਂ ਦੀ ਪੁਰੀ ਦੇ ਵਿੱਚੋਂ ਇਸ ਤੋਂ ਬਾਅਦ ਇਸ ਪਰਿਵਾਰ ਨੇ ਕਦੇ ਨਹੀਂ ਸ਼ਾਮ, ਮਤਲਬ ਇੱਥੇ ਵਾਪਸ ਨਹੀਂ ਆਉਣਾਗਾ ਉਸ ਆਨੰਦਾਂ ਦੀ ਪੁਰੀ ਦੇ ਵਿੱਚੋਂ। ਇਹ ਜਾਣੀ ਜਾਣ ਸਨ। ਸੋ ਅੱਜ ਦੇ ਜਿਹੜੇ ਵਿਚਾਰ ਸਨ, ਉਹ ਇਹੀ ਵਿਸ਼ੇ ਤੇ ਸਨ ਕਿ ਇੱਕ ਮਾਤਾ ਗੁਜਰ ਕੌਰ ਜਾਂਬਾਜ਼ ਮਾਂ ਕਿਵੇਂ ਨੇ। ਆਪਾਂ ਉਸ ਦਿਨ ਵਿਲੱਖਣ ਸ਼ਖਸੀਅਤ ਬਾਰੇ ਪੜ੍ਹਿਆ ਸੀਗਾ, ਅੱਜ ਆਪਾਂ ਇਸ ਵਿਸ਼ੇ ਤੇ ਆਪਾਂ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਸੋ ਇੱਥੋਂ ਵੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਜੇਕਰ ਪਰਮਾਤਮਾ ਵਿੱਚ ਵਿਸ਼ਵਾਸ ਰੱਖਦੇ ਹਾਂ ਤਾਂ ਪਰਮਾਤਮਾ ਸਾਨੂੰ ਕਦੇ ਡੋਲਣ ਨਹੀਂ ਦਿੰਦਾ।
ਬਾਣੀ ਦਾ ਹੀ ਫਰਮਾਨ ਹੈ, ਅਸਥਿਰ ਰਹੋ ਡੋਲੋ ਮਤ ਕਬਹੂ ਗੁਰ ਕੈ ਬਚਨ ਆਧਾਰ, ਜੈ ਜੈਕਾਰ ਸਗਲ ਭੂਮੰਡਲ ਮੁਖ ਉਜਲ ਦਰਬਾਰ। ਜੇਕਰ ਤੁਸੀਂ ਪਰਮਾਤਮਾ ਵਿੱਚ ਵਿਸ਼ਵਾਸ ਰੱਖਦੇ ਹੋ ਨਾ, ਤਾਂ ਹਮੇਸ਼ਾ ਤੁਹਾਨੂੰ ਉਹ ਡੋਲਣ ਨਹੀਂ ਦਿੰਦਾਗਾ, ਅਸਥਿਰ ਰਹੋਗੇ ਤੁਸੀਂ। ਪਰ ਗੁਰੂ ਦੇ ਬਚਨ ਜਿਹੜੇ ਨੇ ਉਹ ਸਾਡੇ ਕੋਲ ਹੋਣੇ ਚਾਹੀਦੇ ਨੇ, ਸਾਨੂੰ ਗੁਰੂ ਦੇ ਬਚਨਾਂ ਨੂੰ ਮੰਨਣਾ ਪੈਣਾ। ਸੋ ਅੱਜ ਸਮੇਂ ਦੀ ਲੋੜ ਹੈ ਸਾਨੂੰ ਗੁਰੂ ਦੇ ਬਚਨਾਂ ਨੂੰ ਮੰਨ ਕੇ ਆਪਦੇ ਜੀਵਨ ਨੂੰ ਅਸੀਂ ਸਫਲਾ ਬਣਾ ਸਕੀਏ। ਆ ਬੀਤੇ ਦਿਨੀ ਕੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਸੀ ਔਰ ਕੱਲ ਨੂੰ 25 ਨਵੰਬਰ ਨੂੰ 350 ਸਾਲਾ ਸ਼ਤਾਬਦੀ ਸਮਾਰੋਹ, ਜਿਹੜਾ ਸਮੁੱਚਾ ਜਗਤ, ਸਮੁੱਚੀ ਮਾਨਵਤਾ ਬੜੇ ਵੈਰਾਗਮਈ ਢੰਗ ਤਰੀਕੇ ਦੇ ਨਾਲ ਕੱਲ ਨੂੰ ਮਨਾਉਣ ਜਾ ਰਹੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਤਾਬਦੀ ਸਮਾਰੋਹ, ਜਿਹੜਾ ਸ਼ਹੀਦੀ ਸਮਾਰੋਹ ਹੈ, ਉਹਨਾਂ ਦੇ ਨਾਲ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਵੀ ਕਈ ਵਾਰ ਕੀ ਹੁੰਦਾ ਨਾ, ਸਾਡੇ ਕੋਲੇ ਸਮਾਂ ਨਹੀਂ ਹੁੰਦਾਗਾ, ਅਸੀਂ ਹਾਜ਼ਰੀਆਂ ਨਹੀਂ ਅਸੀਂ ਭਰ ਸਕਦੇ। ਕੀ ਹੋਇਆ ਜੇ ਅਸੀਂ ਦਿੱਲੀ ਨਹੀਂ ਜਾ ਸਕਦੇ, ਕੀ ਹੋਇਆ ਜੇ ਅਸੀਂ ਅਨੰਦਪੁਰ ਸਾਹਿਬ ਨਹੀਂ ਜਾ ਸਕਦੇ ਇਸ ਸ਼ਤਾਬਦੀ ਸਮਾਰੋਹ ਨੂੰ ਮਨਾਉਣ ਵਾਸਤੇ? ਜੇਕਰ ਤੁਸੀਂ ਘਰੇ ਬੈਠ ਕੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹ ਲਓਗੇ, ਉਹਨਾਂ ਨੂੰ ਯਾਦ ਕਰ ਲਓਗੇ, ਤਾਂ ਇਹ ਵੀ ਸੱਚੀ ਸ਼ਰਧਾਂਜਲੀ ਹੈ। ਮੈਂ ਤੁਹਾਨੂੰ ਬਾਹਲਾ ਸਮਾਂ ਨਹੀਂ ਮੰਗਦਾ ਹੈਗਾ, ਕੱਲ ਨੂੰ 5 ਮਿੰਟ 10 ਮਿੰਟ ਜਿੰਨਾ ਵੀ ਤੁਹਾਡੇ ਕੋਲੇ ਸਮਾਂ ਹੋਵੇਗਾ, ਤੁਸੀਂ ਜ਼ਰੂਰ ਗੁਰੂ ਤੇਗ ਬਹਾਦਰ ਸਾਹਿਬ ਅਤੇ ਗੁਰੂ ਕੇ ਸਿੱਖਾਂ ਨੂੰ ਜ਼ਰੂਰ ਯਾਦ ਕਰਿਓ। 5 ਮਿੰਟ ਦਾ ਸਮਾਂ ਮੈਂ ਤੁਹਾਨੂੰ ਕਹਿੰਦਾ ਵੀ 5 ਮਿੰਟ ਹੀ ਕੱਢ ਲਿਓ ਜੇ। ਕੱਲ ਨੂੰ ਐਸਾ ਸਮਾਂ ਆਉਣਾ ਹੈ, ਕੱਲ ਦਾ ਦਿਨ ਜਦੋਂ ਚੜ੍ਹਨਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਣੀ ਹੈ, ਗੁਰੂ ਕੇ ਸਿੱਖਾਂ ਦੀ ਸ਼ਹਾਦਤ ਹੋਣੀ ਹੈ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਸਬਰ ਸਿਦਕ ਦੇ ਵਿੱਚ ਰਹਿਣਾ ਸਿਖਾਇਆ ਹੈ। ਅਸੀਂ ਉਹਨਾਂ ਦੇ ਲਈ 5 ਮਿੰਟ ਹੀ ਕੱਢਣੇ ਆ। ਸੋ ਮੇਰੀ ਬੇਨਤੀ ਹੈ ਇਹ ਕਿ ਅਸੀਂ ਸਾਰੇ ਜਾਣਿਆਂ ਨੇ ਕੱਲ ਨੂੰ 5 ਮਿੰਟ ਦੇ ਲਈ ਜ਼ਰੂਰ ਸਮਾਂ ਕੱਢ ਕੇ ਉਹ ਗੁਰੂ ਕੇ ਲਾਲਾਂ ਨੂੰ, ਗੁਰੂ ਨੂੰ ਜ਼ਰੂਰ ਯਾਦ ਕਰਨਾ ਹੈ। ਇਹ ਸੱਚੀ ਸ਼ਰਧਾਂਜਲੀ ਹੈ। ਸਾਡੇ ਮਨਾਂ ਦੇ ਅੰਦਰ, ਸਾਡੇ ਚਿੱਤ ਚੇਤਿਆਂ ਦੇ ਅੰਦਰ ਕੱਲ ਨੂੰ ਗੁਰੂ ਦੀਆਂ ਹੀ ਬਾਤਾਂ ਹੋਣ। ਕੱਲਾ ਮਤਲਬ ਕੱਲ ਦਾ ਦਿਨ ਨਹੀਂ ਹੈ, ਸਾਨੂੰ ਹਰ ਰੋਜ਼ ਹੀ ਗੁਰੂ ਦੀਆਂ ਬਾਤਾਂ ਕਰਨੀਆਂ ਚਾਹੀਦੀਆਂ ਨੇ। ਹਰ ਰੋਜ਼ ਨੂੰ ਯਾਦ ਕਰਦੇ ਆ ਨਾ, ਤਾਂ ਸਾਡਾ ਜਿਹੜਾ ਜੀਵਨ ਉਹ ਆਪੇ ਆਪ ਹੀ ਸਫਲਾ ਹੋ ਜਾਂਦਾ। ਸੋ ਇਸ ਚੀਜ਼ ਨੂੰ ਜ਼ਰੂਰ ਤੁਸੀਂ ਕੱਲ ਨੂੰ ਮੰਨ ਕੇ 5 ਮਿੰਟ ਦਾ ਸਮਾਂ ਜ਼ਰੂਰ ਕੱਢਿਓ ਜੇ, ਗੁਰੂ ਵਾਸਤੇ ਕੱਢਿਓ ਜੇ। ਉਹਨਾਂ ਦੀਆਂ ਸ਼ਹਾਦਤਾਂ ਸਾਡੇ ਲਈ ਬਹੁਤ ਵੱਡੀਆਂ ਨੇ, ਉਹਨਾਂ ਦੀ ਕੁਰਬਾਨੀ ਸਮੁੱਚੇ ਮਾਨਵਤਾ ਦੀ ਕੁਰਬਾਨੀ ਸੀ।
ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਇਕੱਲੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਨਹੀਂ ਸੀ, ਉਹ ਇੱਕ ਅਲੱਗਾ ਚੀਜ਼, ਉਹ ਹਿੰਦ ਦੀ ਚਾਦਰ ਸਨ, ਉਹ ਸਮੁੱਚੀ ਮਾਨਵਤਾ ਦੀ ਚਾਦਰ ਸਨ। ਉਹਨਾਂ ਨੇ ਸਮੁੱਚੀ ਮਾਨਵਤਾ ਲਈ ਆਪਦੀ ਕੁਰਬਾਨੀ ਕੀਤੀ ਸੀ। ਸੋ ਅਸੀਂ ਉਹਨਾਂ ਦੀ ਕੱਲ੍ਹ ਨੂੰ ਕੁਰਬਾਨੀ ਜਿਹੜੀ ਸ਼ਹਾਦਤ ਹੋਣੀ ਹੈ, ਉਸ ਨੂੰ ਜ਼ਰੂਰ ਆਪਦੇ ਮਨਾਂ ਦੇ ਵਿੱਚ ਵਸਾ ਕੇ ਰੱਖੀਏ। ਅਸੀਂ ਕੱਲ੍ਹ ਨੂੰ ਬਾਣੀ ਦੇ ਨਾਲ ਜੁੜੀਏ। ਸ਼ਲੋਕ ਤੁਸੀਂ ਸਾਰੇ ਜਾਣੇ ਆਪਣੇ ਆਪ ਸੁਬਾਹ ਵੀ ਹੁਣ ਬੱਚਿਆਂ ਨੇ ਪੜ੍ਹਿਆ, ਇਹ ਇਸੇ ਕਰਕੇ ਪੜ੍ਹਦੇ ਹਾਂ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਹੈ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਤਾਂ ਤੁਸੀਂ ਵੀ ਕੱਲ੍ਹ ਨੂੰ 5 ਮਿੰਟ, ਜੇ ਤੁਸੀਂ ਨਹੀਂ ਆਪ ਨਹੀਂ ਤੁਹਾਨੂੰ ਪੜ੍ਹਨਾ ਆਉਂਦਾ ਹੈਗਾ, ਤੁਸੀਂ ਸੁਣ ਸਕਦੇ ਹੋ। ਫੋਨ ਤਾਂ ਸਾਰਿਆਂ ਦੇ ਕੋਲ ਹੀ ਹੈਗੇ ਆ, ਤੁਸੀਂ ਫੋਨਾਂ ਦੇ ਉੱਪਰ ਸ਼ਲੋਕ ਸੁਣ ਲਿਓ ਜੇ ਕੱਲ੍ਹ ਨੂੰ, ਜਾਂ ਹੋਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਹੈ ਤੁਸੀਂ ਉਹਨੂੰ ਸੁਣਿਓ ਜੇ, ਫਿਰ ਤੁਹਾਨੂੰ ਬਾਣੀ ਦੇ ਵਿੱਚੋਂ ਵੀ ਪਤਾ ਲੱਗੂਗਾ ਕਿ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਦੀ ਵੀ ਸਾਨੂੰ ਸਬਰ, ਸਿਦਕ, ਸਹਿਜ, ਸੰਤੋਖ ਸਿਖਾਉਂਦੀ ਹੈ। ਸੋ ਇਸ ਚੀਜ਼ ਨੂੰ ਜ਼ਰੂਰ ਮੰਨਿਓ ਜੇ। ਮੈਨੂੰ ਪਤਾ ਹੈ ਤੁਹਾਡਾ, ਤੁਸੀਂ ਬਹੁਤ ਸਿਆਣੇ ਬੱਚੇ ਹੋ, ਇਹਨਾਂ ਚੀਜ਼ਾਂ ਤੇ ਜ਼ਰੂਰ ਤੁਸੀਂ ਅਮਲ ਕਰੋਗੇ। ਸੋ ਅੱਜ ਦੀਆਂ ਵਿਚਾਰਾਂ ਇੰਨੀਆਂ ਕਾਫੀ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ 27 ਤਰੀਕ ਤੱਕ ਦਾ ਜਿਹੜਾ ਇਤਿਹਾਸ ਹੈਗਾ, ਉਹ ਆਪਾਂ ਮਾਤਾ ਗੁਜਰ ਕੌਰ ਦੇ ਨਾਲ ਸੰਬੰਧਿਤ ਆਪਾਂ ਸਾਂਝਾ ਕਰਨਾ ਹੈ। ਅਖੀਰਲੀ ਘੜੀ ਉਹ ਆਉਣੀ ਹੈ ਜਦੋਂ ਮਾਤਾ ਗੁਜਰ ਕੌਰ ਨੇ ਇਸ ਆਨੰਦਾਂ ਦੀ ਪੁਰੀ, ਇਸ ਅਨੰਦਪੁਰ ਦੇ ਕਿਲ੍ਹੇ ਦੇ ਵਿੱਚੋਂ ਹਮੇਸ਼ਾ ਦੇ ਲਈ ਬਾਹਰ ਨਿਕਲਣਾ ਗੁਰੂ ਕੇ ਪਰਿਵਾਰ ਨੇ, ਔਰ ਮੁੜ ਇਸ ਆਨੰਦਾਂ ਦੀ ਪੁਰੀ ਦੇ ਵਿੱਚ ਉਹ ਕੀਰਤਨ ਦੀਆਂ ਧੁਨਾਂ ਨਹੀਂ ਵੱਜਣੀਆਂ ਜੋ ਗੁਰੂ ਤੇਗ ਬਹਾਦਰ ਸਾਹਿਬ ਦੇ ਸਮੇਂ ਵੱਜਦੀਆਂ ਸਨ। ਉਹ ਸਮਾਂ ਆਪਾਂ ਅੱਗੇ ਜਾ ਕੇ ਵਿਚਾਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਾਣੇ ਅਣਜਾਣੇ ਹੋਈਆਂ ਭੁੱਲਾਂ ਸਤਿਗੁਰੂ ਬਖਸ਼ਣ ਯੋਗ ਨੇ, ਭੁੱਲਾਂ ਮੇਰੀਆਂ ਬਖਸ਼ ਦੇਣੀਆਂ, ਤੁਸੀਂ ਬਖਸ਼ਣ ਯੋਗ ਹੋ। ਤਾਂ ਇੰਨੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਬਹੁਤ ਬਹੁਤ ਧੰਨਵਾਦ।